ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਲੰਧਰ ਦੇ ਸੁਰਾਜਗੰਜ ਮੁਹੱਲੇ ਨੇੜੇ ਜੋਤੀ ਚੌਂਕ ਆ ਸ਼ਖਸ ਗੁਰੂ ਘਰ ਅੰਦਰ ਸ਼ਰਾਬ ਪੀ ਕੇ ਵੜਿਆ
ਇੱਥੇ ਮਾਰ ਦੇਣੀਆਂ ਹੁਣ।
ਅਤੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ। ਇਹ ਸ਼ਖਸ ਜੁੱਤੀਆਂ ਪਾ ਕੇ ਗੁਰੂ ਘਰ ਦੇ ਅੰਦਰ ਵੜਿਆ।
ਪਾਠੀ ਸਿੰਘ ਨੂੰ
ਪੇੜ ਆਇਆ, ਪੇੜ।
ਨਹੀਂ ਭਾਈ, ਮੈਂ ਉਹ ਭਾਈ ਕੁਛ ਨਹੀਂ ਕਰਨਾ ਕਿਸੇ ਨੂੰ।
ਪੇੜ ਆਇਆ, ਪੇੜ ਭਾਈ, ਪੇੜ।
ਤੇ ਤੈਨੂੰ ਭੇਜਿਆ ਕਿਹਨੇ ਗੁਰਦੁਆਰਾ?
ਭਾਈ, ਅੱਜ ਪਹਿਲੀ ਵਾਰੀ ਅਹਿਸਾਸ ਹੋਇਆ ਯਾਰ।
ਤੂੰ ਬੇਅਦਬੀ ਕਰਨ ਆਇਆ ਸੀਗਾ?
ਅੱਜ ਪਹਿਲੀ ਵਾਰੀ, ਪਹਿਲੀ ਵਾਰੀ।
ਬੇਅਦਬੀ ਕਰਨ ਆਇਆ ਸੀ ਨਾ?
ਉਹ ਤੁਰ ਤੈਨੂੰ ਬੰਦਾ, ਤੁਰ ਚੱਲ।
ਅੱਜ ਪਹਿਲੀ ਵਾਰੀ ਆਇਆ ਅਹਿਸਾਸ ਯਾਰ।
ਬੇਅਦਬੀ ਕਰਨ ਆਇਆ।
ਯਾਰ, ਅੱਜ ਪਹਿਲੀ ਵਾਰੀ, ਕੋਈ ਗੱਲ ਨਹੀਂ, ਕੋਈ ਨਾ ਬੰਦ ਕਰ ਇੱਧਰ।
ਬੂਟ ਪਾ ਕੇ ਨੰਗੇ ਪੈਰੀਂ ਗਿਆ ਮੇਰੇ।
ਅੱਜ ਪਹਿਲੀ ਵਾਰੀ ਅਹਿਸਾਸ।
ਤੇਰਾ ਨਾਂ ਕੀ ਹੈ?
ਰੋਹਿਤ ਵਰਮਾ।
ਰੋਹਿਤ ਵਰਮਾ ਨਾਂ ਦਾ ਸ਼ਖਸ ਅੱਜ ਡਿਵੀਜ਼ਨ ਨੰਬਰ 4 ਥਾਣੇ ਦੇ ਅੰਡਰ ਪੈਂਦਾ ਏਰੀਆ ਨਿਊ ਸਰਾਜਗੰਜ ਵਿੱਚ ਗੁਰੂ ਘਰ ਵਿੱਚ ਬੇਅਦਬੀ ਕਰਨ ਲਈ ਵੜਿਆ। ਮੌਕੇ ਤੇ ਸਿੰਘਾਂ ਨੇ ਫੜ ਕੇ ਇਹਨੂੰ ਪੁਲਿਸ ਹਵਾਲੇ ਕੀਤਾ।
ਕੋਈ ਅੰਕਲ ਜੀ।
ਇਹਦੇ ਉੱਤੇ ਹੁਣ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਸਿਵਲ ਹਸਪਤਾਲ ਚੋਂ ਇਹਦਾ ਮੁਲਾਹਜ਼ਾ ਕਰਾਇਆ ਹੈ।
ਉਹ ਪਾਠੀ ਸਿੰਘ ਨੂੰ ਕਹਿੰਦਾ, ਕਹਿੰਦਾ ਤੇਰੇ ਮੈਂ ਮਾਰਨੀ ਆ।
ਯਾਰ, ਸੌਰੀ ਯਾਰ ਅੱਜ। ਯਾਰ।
ਇਹ ਬੰਦਾ ਨਸ਼ੇ ਦੀ ਹਾਲਤ ਵਿੱਚ ਉੱਥੋਂ ਫੜਿਆ, ਜੋ ਗੁਰੂ ਦਰਬਾਰ ਅੰਦਰ ਜੁੱਤੀਆਂ ਪਾ ਕੇ ਅੰਦਰ ਵੜ ਗਿਆ।
ਨਹੀਂ ਨਹੀਂ, ਮੈਂ ਭਾਈ, ਅੱਜ ਪਹਿਲੀ ਵਾਰੀ ਅਹਿਸਾਸ ਹੋਇਆ ਯਾਰ।
Division number 4।
ਉਹ ਨਾ ਕਰ ਯਾਰ।
ਸਿੱਖ ਤਾਲਮੇਲ ਕਮੇਟੀ ਦੇ ਮੈਂਬਰ ਮੌਕੇ ਤੇ ਪਹੁੰਚੇ ਹੋਏ ਹਨ। ਆਇਓ, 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 ਆਇਓ। ਗੁਰੂ ਘਰ ਬੇਅਦਬੀ ਕਰਨ ਵੜਿਆ ਸੀ ਇਹ ਸ਼ਖਸ।
ਅਹਿਸਾਸ ਹੋਇਆ ਯਾਰ। ਕਦੀ ਮੈਂ ਜ਼ਿੰਦਗੀ ਦੀ ਕਦੀ ਗਲਤੀ ਨਹੀਂ ਕੀਤੀ ਅੱਜ ਤੱਕ।
ਬਸ ਹੁਣ ਤੇਰੀ ਪਹਿਲੀ ਤੇ ਅਖੀਰਲੀ ਗਲਤੀ ਹੋਣੀ ਅੱਜ।
ਤੇਰੀ ਅਗਲੀ।
ਓ ਸੌਰੀ, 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 ਸੌਰੀ ਮੰਗਦੀ ਯਾਰ ਭਈਆ ਜੀ।
ਤੇਰੀ ਗਲਤੀ ਪਹਿਲੀ ਤੇ ਆਖਰੀ ਆ ਹੁਣ। ਤੇਰੀ ਪਹਿਲੀ ਗਲਤੀ ਨਹੀਂ, ਪਹਿਲੀ ਤੇ ਆਖਰੀ ਗਲਤੀ ਤੇਰੀ।
ਤੁਰੀ ਚੱਲ ਯਾਰ, ਚੱਲ।
ਇਹ ਗਲਤੀ ਤੇਰੀ ਪਹਿਲੀ ਆਖਰੀ ਆ ਹੁਣ।
ਲਾਈਫ ਤੇ ਪਹਿਲੀ ਵਾਰੀ ਗਲਤੀ ਹੋਈ ਯਾਰ ਮੈਂ।
ਕੋਈ ਨਹੀਂ, ਲਾਸਟ ਇਹ ਲਾਈਫ 'ਚ ਪਹਿਲੀ ਤੇ ਲਾਸਟ ਗਲਤੀ ਆ, ਚੱਲ ਤੇਰੀ।
ਕਿੰਨੀਆਂ ਕੀਤੀਆਂ?